ਦਬਾ ਦੇ, ਜਵਾਬ ਦੇ ਸੀ।
ਹੁਣ ਜੇ ਮੰਨ ਲਾ ਤੂੰ ਆਪਣੀ ਦੁਕਾਨ ਤੇ ਬੈਠਾ, ਇਹਦਾ ਮਤਲਬ ਇਹ ਥੋੜਾ ਤੂੰ ਆਪਣੀ ਦੁਕਾਨ ਤੇ ਬੈਠਾ, ਤੂੰ ਵੀਡੀਓ ਆਪਣੀ ਸਟੋਰੀ ਪਾਈ।
ਉਹ ਮੇਰਾ ਉਹ ਇਹ ਮਾਈ ਬਿਜ਼ਨਸ।
ਮਾਈ।
ਲੈ, ਆਵਾਜ਼ ਸੀ ਜਾਂਦਾ ਆ, ਮੈਂ ਪ੍ਰਸ਼ਾਦ ਖਾਦਾ, ਲੈ ਪਕੌੜੇ।
ਸ਼ਰਦਾ।
ਸਰਦਾਈ ਪੀਤੀ ਖਾਦਾ, ਫਿਰ ਨਹੀਂ ਚੁੱਪਣਾ ਥੋੜਾ ਕਦਰ ਹੋਏ। ਲੈ ਆਵਾਜ਼।
ਮੇਰੇ ਚਲ ਮਾਈ ਮੇਰੀ ਵੀਡੀਓ ਪਾਈ ਆ ਨਹਾਉਣ ਦੀ ਤੇ ਮੈਂ ਨਹਾਉਂਦਾ ਕੋਈ ਨਾ।
ਨੋ ਨਾ।
ਤੂੰ ਭਾਈ।
ਅੱਛਾ ਸਾਜੀ ਸੌ ਲੱਗੇ ਕਰਨੀ ਨਾ।
ਤੇ ਰੰਗ ਵਾਲੇ ਫਿਰ ਮੈਨੂੰ ਚਿੱਟਾ ਲੱਗਣਾ। ਉਦੋਂ ਤੇਰੇ ਕਿਹਾ ਨਾ ਤੂੰ ਕੋਲਡ ਡਰਿੰਕ ਪੀਣਾ, ਮੇਰੇ ਤੋਂ ਬਸ ਖੇਤੀ ਜਾਂਦੀ ਫਿਰ ਜਾਂ ਜੇ ਰੋਣਾ ਰੋਈ ਜਾਣਾ।
ਨਹੀਂ, ਥੋੜਾ ਥੋੜਾ ਹੀ ਕਰ।
ਭੰਗ ਖਾ ਲਈ ਆ।
ਵੇਖੋ।
ਹੁਣ ਤੇ ਰੋਣੀ।
ਯੁਵਰਾਜ ਨੂੰ ਆਊਟ ਕੀਤਾ।
ਦੱਸ ਹੋਇਆ ਕੀ ਆ?
ਯਾ ਭਾਈ ਚੋਰੀ ਉਹਦੇ ਕੰਮ ਨਹੀਂ ਚੋਰੀ ਭਾਈ।
ਕੀ ਭਾਈ?
ਸਟੋਰੀ ਹੈਗਾ।
ਬੜਾ ਪਾਓ।
ਬੜਾ
ਮੋਮੋਸ ਦੋਸਾ ਤੇ ਭਾਈ ਦਾ ਹੈ ਨਾ ਮਤਲਬ
ਖਾਦੇ ਮੈਂ।
ਭਾਈ ਉਹ ਵੀ।
ਬੰਦੇ ਹੀ ਹੋਣੇ ਆ।
ਇਹ ਜਿਹੜਾ ਬੀਪੀ ਘਟਦਾ ਉਹ ਕਿਹੜਾ ਐਕਸ਼ਨ ਹੈ ਬੀਪੀ?
ਇਹ ਨਹੀਂ ਡਰਦਾ।
ਹਾਂ, ਇਹ ਤਾਂ ਸਰ ਜੀ ਇਹ ਕੀਤਾ ਗੱਲ ਦੱਸੋ, ਤੁਸੀਂ ਲੱਗੇ ਸੀਗੇ।
ਹਾਂ।
ਮੰਨਿਆ ਜੇ ਮੈਂ ਨਹੀਂ ਮੰਨਦਾ।
ਟੈਨਸ਼ਨ ਆ ਨੂੰ ਪਤਾ ਸਾਰਾ ਟੈਨਸ਼ਨ।
ਇਹ ਬੀਪੀ ਕਿਉਂ ਲੋ ਹੁੰਦਾ?
ਜੋ ਟੈਂਸ਼ਨ ਪੈਂਦੀ ਬੰਦੇ ਨੂੰ ਪ੍ਰੈਸ਼ਰ ਪੈਂਦਾ।
ਲੈ, ਆਵਾਜ਼ ਸੀ ਜਾਂਦਾ ਆ, ਮੈਂ ਪ੍ਰਸ਼ਾਦ ਖਾਦਾ। ਲੈ, ਅਰੇ ਮੈਂ ਬੋਲਿਆ ਨਾ ਨਾ ਖਾਇਓ। ਕੀ ਖਾਧਾ ਖੀਰ?
ਕਰਦਾ ਹੀ ਕੁਝ।
ਪਕੌੜੇ।
ਸ਼ਰਦਾ।
ਸਰਦਾਈ ਪੀਤੀ।
ਦੱਸਣ ਗਿਆ ਭਾਈ।
ਹਾਸਾ ਆ ਜਾਂਦਾ। ਜੇ ਇਹਨੇ ਜ਼ਿਆਦਾ ਖਾਧਾ ਫਿਰ ਨਹੀਂ ਚੁੱਪਣਾ ਥੋੜਾ ਕਦਰ ਹੋਏ ਨਾ, ਜੇ ਰੋਣਾ ਰੋਈ ਜਾਣਾ।
ਨਹੀਂ, ਥੋੜਾ ਥੋੜਾ ਹੀ ਕਰ। ਇੱਕ ਡੇਢ ਗਲਾਸ ਪੀਤਾ।
ਥੋੜਾ ਹੀ ਹੈ।
ਚਾਹੀਦਾ ਹੈ।
ਥੋੜਾ ਹੀ ਆ, ਬਾਲਟੀ ਪੀਣੀ ਸੀ।
ਕਿੱਥੇ ਲਾਇਆ ਲੰਗਰ?
ਘਰ ਦੇ ਬਾਹਰ ਹੀ ਉੱਥੇ ਪ੍ਰੋਗਰਾਮ ਕੀਤਾ।
ਇਹ ਨਾ ਹੁੰਦਾ ਕੀ ਵੇ, ਚੱਕਰ ਆਉਂਦੇ ਆ?
ਨਹੀਂ, ਕੋ ਹੁੰਦਾ
ਹੋਰ ਕੀ ਹੋਣਾ ਤੈਨੂੰ?
ਕੁਛ ਨਹੀਂ ਹੁੰਦਾ ਹੈਗਾ, ਬੰਦਾ ਤਰੇ ਰਹਿੰਦਾ।
ਆ ਕਿੰਨੇ ਉਂਗਲਾਂ?
ਨਹੀਂ, ਇਹ
ਕਿੰਨੀਆਂ?
ਚਾਰ।
ਚਾਰ ਆ?
ਪੰਜ ਉਂਗਲਾਂ ਹੈਗੀਆਂ, ਤੈਨੂੰ ਚਾਰ ਵੀ ਕਰਨੀਆਂ।
ਅੰਗੂਠਾ।
ਅੰਗੂਠਾ।
ਨਹੀਂ, ਮਾੜੇ ਪਹੁੰਚਦੇ ਹੁੰਦੇ ਨੇ ਆ।
ਜਿਹਦੇ ਕੇ ਚੀਜ਼ ਵੱਲ ਨਿਗਾਹ ਲਾਓ ਨਾ, ਏਦਾਂ ਏਦਾਂ ਘੁੰਮਦੇ।
ਰਾਏ ਵੱਲ ਨਿਕਲ ਲਾ ਬੜਾ ਘੁੰਮਦਾ।
ਏਦਾਂ ਏਦਾਂ ਤੇ ਘੁੰਮਦੀ।
ਐਕਸਰਸਾਈਜ਼ ਕਿਸ ਤਰ੍ਹਾਂ ਲਾਏਗਾ?
ਉਹ ਲੱਗੇਗੀ ਤਾਂ ਉਹਨਾਂ ਉੱਥੇ ਕੀ।
ਤੂੰ ਕਿੱਦਾਂ ਪ੍ਰਸ਼ਾਦ ਕਰੀ?
ਨਹੀਂ ਗੁਰੂ ਜੀ, ਤੁਹਾਡੇ ਦਿੱਤੇ ਗਿਆਨ ਤੇ ਚੱਲੀਦਾ, ਇਹੋ ਜਿਹੀ ਲੋੜ ਹੀ ਨਹੀਂ ਪਈ।
ਅਸਲ ਦੇ ਵਿੱਚ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਇਹੋ ਲਿਖਿਆ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਉਹਨਾਂ ਇਹ ਚੀਜ਼ ਪੀਣ ਨੂੰ ਮਨਾ ਕੀਤਾ ਜਿਹਦੇ ਨਾਲ ਤੁਹਾਡਾ ਦਿਮਾਗ ਜਿਹੜਾ ਉਹ ਬੁੱਧ ਭ੍ਰਿਸ਼ਟ ਹੁੰਦੀ ਹੈ। ਉਹ ਕੋਈ ਵੀ ਹੋ ਸਕਦਾ, ਭਾਵੇਂ ਚਾਰ ਕੱਪ ਚਾਹ ਦੇ ਕਿਉਂ ਨਾ ਹੋਣ।
ਚਾਹ, ਸਹੀ ਗੱਲ, ਕੋਈ ਵੀ।
ਬਾਕੀ ਦੁਨੀਆ ਨੂੰ ਆਪਾਂ ਨਹੀਂ ਸਮਝਾ ਸਕਦੇ ਕਿੰਨਾ ਗਿਆਨ ਹੈ। ਵੇਲਾ ਇਸ ਟਾਈਮ ਤੇ 40 ਮੁੰਡੇ ਹੁੰਦੇ ਆ ਤੇ 10 ਮੁੰਡੇ ਆ।
ਸਹੀ।
ਦੁਨੀਆ ਨੂੰ ਨਹੀਂ ਆਪਾਂ ਸਮਝਾ ਸਕਦੇ, ਪਰ ਆਪਣਾ ਫਰਜ਼ ਹੈਗਾ ਜੋ ਆਪਾਂ ਆਪਣਾ ਕੰਮ ਕਰੀ ਜਾਣਾ।
ਮੈਂ ਆਂਦੇ ਕਿ ਮੈਂ ਭਾਈ ਇਹ ਮੁੰਡੇ ਨਹੀਂ ਹੈਗੇ ਜਿਮ ਦੇ ਵਿੱਚ।
ਚਲੋ ਠੀਕ ਹੈ। ਉਹ ਫਿਰ ਸਹੀ।
ਆਹ ਉਹਦੀ ਮੰਮੀ ਵੀ ਆਈ ਆ, ਮੰਮੀ ਕਹਿੰਦਾ ਉਹਦੀ ਭੈਣ ਤੇ ਡੈਡੀ ਉਦੋਂ।
ਕੀ ਆ ਵਾ ਦਰਾ? ਕੀ ਆ?
ਕੋਈ ਆਇਆ ਉਹ ਕੋਲ ਵੀ ਬੜਾ, ਮੈਂ ਤਾਂ ਪਤਾ ਕੀ ਹੋ ਗਿਆ।
ਤੇਰਾ ਰੰਗ ਅੱਜ ਫੇਰ ਮੈਨੂੰ ਚਿੱਟਾ ਲੱਗਣਾ। ਉਦੋਂ ਤੇਰੇ ਕਿਹਾ ਨਾ ਵੀ ਤੂੰ ਕੋਲਡ ਡਰਿੰਕ ਪੀਣਾ, ਮੇਰੇ ਹਿਸਾਬ ਨਾਲ ਅੱਜ ਖੇਤੀ ਜ਼ਿਆਦਾ ਫਿਰ ਜਾਂ ਭੰਗ ਖਾ ਲਈ ਆ।
ਵੇਖੋ, ਕੋਲਡ ਡਰਿੰਕ ਪੀਤੀ ਅੱਜ?
ਚੱਲ
ਨਹੀਂ ਪੀਤੀ।
ਖਾ ਸੌ। ਚਲੋ ਜੀ, ਪੀਤੀ ਆ।
ਹਾਂ, ਪੀਤੀ ਆ ਅੱਜ। ਪੀਤੀ ਨਾ ਅੱਜ ਥੋੜੀ ਜਿਹੀ।
ਓਏ
ਹੁਣ
ਯਾਰ, ਉਹ ਗਲਤ ਨਾ ਮੇਰੇ
ਕਹਿੰਦਾ ਮਾੜੀ ਮੋਟੀ ਪੀਤੀ ਜਾਂਦੀ ਹੈ।
ਮਾੜੀ ਮੋਟੀ ਭਰਾ।
ਇਹ ਮੁੰਡਿਆਂ ਨੂੰ ਕਿ ਜੇ 3 ਤੋਂ 7 ਰੱਖਤਾ ਨਾ ਟਾਈਮ, ਆਪਣੀ ਲੋੜ ਨੂੰ ਭਾਵੇਂ ਕੰਮ ਛੱਡ ਗਿਆ, ਜੋ ਮਰਜ਼ੀ ਕਰ, ਆਉਣਾ ਹੀ ਪੈਣਾ।
ਨਹੀਂ ਨਹੀਂ, ਉਸਤਾਦ ਜੀ ਨੇ ਕਿਹਾ ਕਿ ਬਸ ਗਿਣੇ ਚੁਣੇ ਬੰਦੇ ਆ, ਬਾਕੀ ਸਾਰੇ ਜਿਮ ਚੋਂ ਬਾਹਰ ਕੱਢ ਦੇਣੇ।
ਹੂੰ।
ਆਪਾਂ ਸਵੇਰੇ ਬਹੁਤ ਡਰ ਗਏ ਸੀ ਆਪਾਂ। ਮੈਂ ਕਿਹਾ, ਮੈਂ ਇਹ ਪਹਿਲੀ ਰਿਕਾਰਡਿੰਗ ਸੁਣੀ, ਮੈਂ ਡਰ ਗਿਆ, ਮੈਂ ਕਿਹਾ ਇਹ ਕੀ ਹੋ ਗਿਆ?
ਸਹੀ ਗੱਲ ਹੈ।
ਸਾਰੀਆਂ 5 ਘੰਟੇ ਜਿਮ ਖੁੱਲਿਆ ਕਰਨਾ।
5 ਘੰਟੇ ਜਿਮ ਖੋਲਿਆ ਕਰਨਾ।
ਗਲਤ ਗੱਲ ਹੈ ਨਾ ਯਾਰ, ਮੈਂ ਤੁਹਾਡੇ ਕਰਕੇ ਤਾਂ ਇੱਥੇ ਰਹਿਣਾ ਤੇ ਤੁਸੀਂ ਨਹੀਂ ਮੇਰੇ ਮੱਥੇ ਲੱਗਣਾ ਜੇ ਕੁਛ। ਇਹੋ ਮੈਂ ਸੰਜੂ ਨੂੰ ਕਹਿੰਦਾ ਰਹਿਣਾ ਨਾ ਵੀ ਕਦੇ ਨਾ ਜਦੋਂ ਮੇਰੇ ਮੱਥੇ ਨਹੀਂ ਲੱਗਦਾ ਕੁਛ, ਮੈਨੂੰ ਸ਼ਾਮੀ ਵਿਆਹ ਮਿਲਣ ਆ ਜਾ ਕਰ। ਦੁੱਖ ਲੱਗਦਾ ਨਾ ਫਿਰ।
ਗਾਣਾ ਬੰਦ ਕਰੋ।
ਕਿੰਨੀਆਂ ਵਿਕਟਾਂ ਲਈਆਂ?
ਚਾਰ।
ਚਾਰ।
ਜਾਂ ਮੈਚ ਹੋਇਆ ਹੁੰਦਾ।
ਸਕੋਰ ਕਿੰਨੇ ਮਾਰੀ?
ਹੋਰ ਮਾਰੀ ਆ ਲੱਤੀ 2 ਬੱਤੀ 4 ਬਸ।
ਫਾਸਟ ਕਿ ਸਪਿਨਰ?
ਹੁਣੇ 50 ਕਹਿਣ ਡਿਆ ਸੀ।
ਉਹ ਖਲੋਇਆ ਭਰਾਵਾ ਨੂੰ।
ਫਾਸਟ ਕਿ ਸਪਿਨਰ?
Off spin.
ਅੱਛਾ, ਆਫ ਸਪਿਨਰ।
Off spin.
Muralitharan ਵੀ।
ਯੁਵਰਾਜ ਨੂੰ ਆਊਟ ਕੀਤਾ।
ਕਿਹਨੂੰ ਆਊਟ ਕੀਤਾ?
ਬੜਾ ਯੁਵਰਾਜ ਨੇ ਜਿਹੜੇ ਜਿਹੜੇ ਵੱਡੇ ਵੱਡੇ ਪਲੇਅਰ ਹੈ ਨਾ, ਜਿਹੜੇ ਪੀਜੀਏ ਵਾਲੇ ਜੇ ਜਿਹੜੇ ਮੈਂਬਰ ਹੁੰਦੇ ਨਾ ਉਹਨਾਂ ਤੋਂ।
ਨਹੀਂ ਨਹੀਂ, ਤੂੰ ਕੰਨਾ ਨਾ ਵਾ। ਨਹੀਂ ਨਹੀਂ, ਇੱਧਰ ਉਹ ਖਲੋਇਆ 2 ਮਿੰਟ। ਤੂੰ ਕਿੰਨਾ ਖੇਡਿਆ? ਹਰਭਜਨ ਸਿੰਘ, ਅਰਸ਼ਦੀਪ, ਸਾਰਿਆਂ ਨਾਲ ਖੇਡਿਆ ਨਾ?
ਮੱਲੇ ਵਾਲਿਆ ਨਾ,
ਜਿਹੜੇ ਅਭਿਜੇ ਸ਼ਰਮਾ ਨਾਲ,
ਮੁਕਰ ਗਿਆ।
ਮੱਲੇ ਵਾਲਿਆ ਅਰਸ਼ਦੀਪ ਨਾਲ ਖੇਡਿਆ ਸੀ।
ਅਭਿਜੇ ਸ਼ਰਮਾ, ਅਭਿਜੇ ਸ਼ਰਮਾ ਜਿਹੜਾ, ਹਾਂ, ਜਿਹੜਾ ਅਮਨਦੀਪ ਅਕੈਡਮੀ ਦੇ ਆਂਦੇ ਆ।
ਅਭਿਸ਼ੇਕ ਸ਼ਰਮਾ ਨਾਲ ਖੇਡਿਆ ਉਹ ਭਾਈ ਦਾ ਆ, ਖੇਡਿਆ ਉਹਦੇ ਨਾਲ?
ਹਾਂ,
ਉਹ ਭਾਈ ਦਾ ਦੋਸਤ ਹੈਗਾ, ਪੁੱਛ ਲੈਣਾ ਭਾਈ ਨੇ।
ਪੁੱਛ ਲਓ ਉਹਨੂੰ, ਪੁੱਛੋ ਗੁਪਤਾ ਬੱਤੀ ਪਾਉਣਾ ਆਪੇ ਤਾਂ
ਪੁੱਛੋ। ਗੁੱਦਾ ਉਹਨੇ ਕਹਿਣਾ ਭਾਈ ਬੇਕਰੀ, ਉਹਨੇ ਕਹਿਣਾ ਭਾਈ ਬੇਕਰੀ ਕੀ, ਹੋਰ ਕੀ
ਗੁਪਤੇ ਦਾ ਮੁੰਡਾ
ਉਹਨਾਂ ਆਇਆ ਹੀ ਵਿਆਹ ਹੀ ਵਾਲੂ।
ਆ। ਨਹੀਂ, ਉਹਦੇ ਨਾਲ ਖੇਡਿਆ ਵਾ, ਉਹਨੂੰ ਆਫ ਸਪਿਨ ਬੋਲ।
ਅਮਨਦੀਪ ਅਕੈਡਮੀ ਦੇ ਔਜ ਪਿਨ ਬੜੇ ਵਧੀਆ, ਤਾਂ ਮੇਰੇ ਤੋਂ ਹੀ ਜਾਨਦਾਰ ਔਜ ਪਿਨ ਕਰਦੇ, ਘੁੰਮਦੀ ਬੋਲ ਪੂਰੀ ਆ। ਵੱਡੇ ਵੱਡੇ ਪਲੇਅਰ ਹੈ ਭਰਾ।
ਚੱਲ ਜਾਣ ਦੇ ਉਹਨੂੰ। ਹੁਣ ਦੁਕਾਨ ਤੇ ਜਾਣਾ ਹੀ ਦੁਕਾਨ ਤੇ।
ਨਹੀਂ ਨਹੀਂ, ਅਭਿਸ਼ੇਕ ਸ਼ਰਮਾ ਨਾਲ ਪ੍ਰੈਕਟਿਸ ਹੈਗੀ ਇਹਦੀ, ਹਨਾ?
ਹੁਣ ਯਾਰ ਮੈਂ ਮੰਨ ਰਹੇ ਥੋੜੀ ਬੇਇੱਜ਼ਤੀ ਕਰਨੀ ਹੈ ਥੋੜੀ।
ਖਲੋਇਆ ਖਲੋਇਆ, ਬੋਲਣ ਦੇ ਬੋਲ, ਕਟਿੰਗ ਕਰ ਦਾਂਗੇ।
ਇਹ ਬੰਦ ਕਰ ਦੇ।
ਕੰਧਾਂ ਦੀ ਬੇਇੱਜ਼ਤੀ ਹੋਈ ਨਹੀਂ ਹੁਣ।
ਆ ਤੂੰ ਰਹਿਣ ਦੇ, ਕਮਾਂਡੋ ਕਰੋ, ਐਕਟਿੰਗ ਕਰੋ ਮਾੜੀ ਵਧੀਆ।
ਸੁੱਤਾ ਨੂੰ ਦੁਬਾਰਾ ਕਰਦੇ। ਪਹਿਲੇ
ਕਿੱਥੇ ਹੋਈ ਗੱਲ? ਰੈਡੀ ਗੱਲ
ਨਹੀਂ ਖਲੋਇਆ।
ਮੇਰਾ ਗੁੱਸਾ ਨਾ ਮੰਨੀ ਭਰਾ।
ਉਹ ਭਰਾ ਗੁੱਸਾ ਆ।
ਉਹ ਤੂੰ ਬੁਲਾਓ ਜੀ, ਉਹਦੀ ਕਰ ਬੇਇੱਜ਼ਤੀ, ਤੂੰ ਬੁਲਾਓ ਜੀ। ਤੂੰ ਡਰਨਾ ਨਹੀਂ ਤੈਨੂੰ ਧਮਕੀ ਨਹੀਂ ਦਿੰਦਾ। ਦੱਸ ਹੋਇਆ ਕੀ ਆ?
ਯਾ ਭਾਈ, ਚੋਰੀ ਭਾਈ ਮੈਂ ਵੇਚੇ ਮੁੰਡੇ ਮੇਰਾ ਯਾਰ ਦੋਸਤ ਯਾਰ।
ਸਟੋਰੀ ਪਾਈ ਇਹਨੇ।
ਹਾਂ ਹਾਂ, ਮਹੀਨੇ ਯਾਰ ਤੇ ਜਵਾਨੇ ਤੋਂ ਉੱਦਾਂ ਹੀ ਹੋਰ ਪਾਦੇ ਲੋ ਜੇ ਖੁੱਲਾ ਜਾ ਉਹਦੇ ਸਾਹਮਣੇ ਚੋਰੀ ਭਾਈ।
ਕਿੱਦਾਂ? ਕੀ ਭਾਈ?
ਸਟੋਰੀ ਹੈਗਾ ਜੀ।
ਬਾਉ ਬੱਤੀ ਬੜਾ ਪਾਓ ਮੋਮੋਜ਼ ਦੋਸਾ ਤੇ
ਬੜਾ
ਖਾਦੇ ਮੈਂ
ਭਾਈ ਦਾ ਹੈ ਨਾ, ਮਤਲਬ
ਭਾਈ
ਉਹ ਤੇ ਜੇ ਮੈਂ ਕਿਸੇ ਸਟੋਰੀ ਪਾਰਾਂ ਗੱਲਾਂ ਤੇਰੀ, ਮਤਲਬ ਮੈਂ ਕੋ ਖਾ ਗਿਆ।
ਕਰਦੇ ਹੀ ਹੋਣੇ ਆ।
ਚਲੋ ਜੀ।
ਉਹ ਵੀ ਜੀ ਬੰਦੇ ਨੂੰ ਮੈਂ
ਉਹ ਵੀ
ਨਹੀਂ ਤੂੰ ਆਪਣੀ ਦੁਕਾਨ ਤੇ ਬੈਠਾ, ਤੂੰ ਨਹੀਂ, ਤੂੰ ਆਪਣੀ ਦੁਕਾਨ ਤੇ
ਮਾਮੀ ਹੁੰਦਾ ਮਾਂ ਤੇਰੀ ਮਾਂ ਦੀ
ਉਹ ਖਲੋਇਆ,
ਬੈਠਾ, ਮੇਰੀ ਗੱਲ ਸੁਣ, ਤੂੰ ਦੁਕਾਨ ਤੇ ਬੈਠਾ, ਤੂੰ ਗੱਲ ਸੁਣ,
ਟੈਂਪਰ ਦਾ ਮੈਂ ਤੈਨੂੰ
ਖਲੋਇਆ।
ਉਹ ਤੂੰ ਮੇਰੇ ਨਾਲ ਇਲੈਕਸ਼ਨ ਲੜਨ ਡਿਆ ਵਾ?
ਟੈਂਪਰ ਦਾ
ਉਹ ਖਲੋਇਓ ਦੋ ਮਿੰਟ, ਉਹ ਖਲੋਇਓ। ਉਹ ਫਿਰ ਲਈ
ਉਹਨੂੰ ਕਲੀਅਰ ਹੋ ਲੈਂਦੇ ਨਾ ਗੱਲ।
ਬੜੇ ਲਾ ਬੜੇ ਲਾ।
ਬ੍ਰੇਕ ਲਾ, ਬ੍ਰੇਕ ਲਾ,
ਨਹੀਂ, ਐਕਸ਼ਨ ਵਾਈ ਕਿੱਦਾਂ ਬ੍ਰੇਕ ਲਾਈ ਦੀ ਦੱਸ।
ਬ੍ਰੇਕ ਲਾ।
ਬ੍ਰੇਕ ਲਾਈ, ਇਹ ਕਿਹੜੀ ਬ੍ਰੇਕ? ਅੱਛਾ ਕਰ
ਨਹੀਂ ਚੱਲ
Time please,
ਲੈ, ਕਰ
ਆ ਬ੍ਰੇਕ ਦਾ ਹੋ ਗਿਆ।
time please, time please.
ਤੇ ਜਿਹੜਾ BP ਘਟਦਾ ਉਹ ਕਿਹੜਾ ਐਕਸ਼ਨ ਹੈ? ਬੀਪੀ ਬੁਲਾ ਲਾ ਉਹਨੂੰ।
ਪਰ ਜਿਹੜੀ ਐਕਟਿੰਗ ਬੜੀ ਵੀ ਲੱਗਦੀ ਮੈਂ ਭਾਈ ਮਤ ਮਾਮਾ ਦੂਈ ਤੇਰੇ ਲੱਤੀ ਵੀ ਇੰਨੀ ਪੀੜ ਹੁੰਦੀ ਆ ਤੇਰੇ ਮੇਰੇ ਲੱਤੀ ਅੱਗੇ ਤੇ ਹੋਰ ਹੀ ਪੀੜ ਹੁੰਦੀ। ਲਾਈਕ ਕਰਦੇ ਹਾਂ ਮੇਰੇ ਕਮੈਂਟ ਨਾ ਮਨਾ ਉਹਦਾ ਲਾਈਕ ਕਰ ਦੋ।
ਲਾਈਕ
ਬੰਦਾ ਵਧੀਆ ਹੈ, ਘਾਸ ਦਾ ਘਰ ਇਕੱਠਾ ਕਰਤਾ ਹੀ
ਕਾ ਨਾ ਮੇਰਾ ਲੱਤ ਨਾ ਮੈਨੂੰ ਨਾ ਨਹੀਂ
ਉਹ ਆ ਗਿਆ ਫੋਨ। ਹੁਣ ਵੇਖੀ ਕਿੱਦਾਂ ਬੋਲਦਾ, ਇਹ ਨਹੀਂ ਡਰਦਾ।
ਮਾਮਾ ਉਹ ਬਲੋ ਵੇਖਦੇ ਹੀ ਬਲੋ ਵੇਖਦੇ ਮੈਨੂੰ ਲਿੱਤਰ ਪਾਉਣੀ ਉਹਨੇ ਵਾਦੀ ਵੱਧ
ਰਾਜਨ ਭਾਈ ਚਪੇੜ
ਕੱਟਦਾ ਨਾ ਕੱਟਦਾ ਐ ਕਰ ਦੂੰਗਾ।
ਕੱਢਦਾ।
ਹੁਣ ਦੱਸ ਦੇ ਮੈਨੂੰ ਜਵਾਬ ਦੇ, ਜਵਾਬ ਦੇ ਸੀ ਪਾਪਾ ਹੀ।
ਹੈ। ਹੁਣ ਜੇ ਮੰਨ ਲਾ ਤੂੰ ਆਪਣੀ ਦੁਕਾਨ ਤੇ ਬੈਠਾ, ਇਹਦਾ ਮਤਲਬ ਇਹ ਥੋੜਾ ਤੂੰ ਆਪਣੀ ਦੁਕਾਨ ਤੇ ਬੈਠਾ, ਤੂੰ ਵੀਡੀਓ ਆਪਣੀ ਸਟੋਰੀ ਪਾਈ।
ਉਹ ਮੇਰਾ ਬਿਜ਼ਨਸ ਆ, ਉਹ ਇਜ਼ my ਬਿਜ਼ਨਸ.
ਆ ਮਾਈ।
ਵਾਹ ਬੱਲੇ।
ਮਾਈ ਵੀਰ,
ਉਹ ਮੇਰਾ ਬਿਜ਼ਨਸ, ਮੈਂ ਬਾਹਰ ਨਾ ਆਪਣੇ ਕੰਟਰੋਲ ਕਰਨਾ।
ਤੇ ਜੇ ਮੰਨ ਲਾ ਮੈਂ ਕਿਤੋਂ ਗੱਡੀ ਮੋੜਨ ਲਿਆ ਵਾ, ਉੱਥੇ ਰੇੜੀ ਆ ਗਈ, ਜੇ ਮੈਂ ਸਟੋਰੀ ਪਾਤੀ
ਲੱਤੀ ਮੋਨਾ ਵਾ ਤੇ ਚੋਰੀ ਨਹੀਂ ਮਾਰਦੇ ਮੋਨਾ ਨਾ ਜਿੱਥੇ ਮੱਚੀ ਬੜੇ ਆ ਬੱਤੀ ਪਾ ਚੋਰੀ ਪਾ।
ਤੇ ਤੈਨੂੰ ਕੀ ਹੁੰਦਾ ਵਾ? ਮੈਂ ਸਟੋਰੀ ਪਾਈ ਆ, ਤੂੰ ਉਹਦਾ ਕੀ ਆ? ਤੂੰ ਸਾਲਾ
ਉਹ ਤੇਰਾ ਫਾਇਦਾ ਹੀ ਆ।
ਆ
ਬੜਾ ਝੂਠ ਬੋਲਦਾ ਹੈ ਮਾਮਾ
ਨਹੀਂ ਨਹੀਂ,
ਆ
ਵੀ ਦਾ ਭਾਈ।
ਮੈਂ
ਅਸਲ 'ਚ ਨਾ
ਮੇਰੀ ਗੱਲ ਦਾ ਜਵਾਬ ਦਿਓ।
ਦਾਦਾ ਹੁੰਦਾ ਨਾ, ਮੇਰੀ ਗੱਲ ਸੁਣ,
ਖਲੋਇਆ।
ਇਹ ਗੱਲ ਦਾ ਜਵਾਬ ਇਹ ਜਿੰਨੇ ਚਿਰ ਦਾ ਆਇਆ ਤੁਹਾਨੂੰ
ਇਹਨੂੰ ਹੋ ਗਏ ਆ 6 ਸਾਲ ਨਾ।
ਵੇ ਦੱਸਿਆ
ਇੱਥੇ ਗੱਲ ਮੋਗੀ।
ਇਹ ਤਾਂ
ਹਾਂ, 4 ਕਿਲੋ ਆ।
4 ਕਿਲੋ
4 ਕਿਲੋ ਘਟਾ ਵੀ ਲਿਆ।
ਰਾਤ ਗਿਆ
ਮੈਂ 5 ਕਿਲੋ ਘਟਾਈ ਆ ਮਹੀਨੇ 'ਚ। ਮੈਂ ਦੁਬਾਰ ਤੋਂ ਜਿਹੜੇ ਡੇਢ ਤੋਂ 2 ਸਾਲ ਛੁੱਟੀਆਂ ਬਾਅਦ ਆਇਆ ਨਾ ਸੁਧਰ ਕੇ ਆ, ਮੈਂ ਮਹੀਨੇ 'ਚ 5 ਕਿਲੋ weight ਘਟਾਈ।
ਤੇ ਦੁਬਾਰਾ ਮਾਰਿਆ ਨਾ।
ਕੀ ਆ? ਤੂੰ ਮੈਨੂੰ ਕੋਈ ਖਾਂਦੇ ਦੀ ਵੀਡੀਓ ਤਾਂ ਦੇ, ਕੋਈ ਪ੍ਰੂਫ ਤਾਂ ਦੇ। ਖਾਂਦੇ ਦੀ ਕੋਈ ਪ੍ਰੂਫ ਤਾਂ ਦੇ, ਕੋਈ ਪ੍ਰੂਫ ਤਾਂ ਦੇ ਕੋਈ।
ਕੀ ਉਹ ਤਾਂ ਤੂੰ ਭੈਣ ਦੁੱਧ ਦੇ ਜਾਂਦਾ, ਮੈਂ ਦੁੱਧ ਪੀਣਾ ਮੈਂ ਘੰਟੀ ਬੜਾ
ਹੈ? ਇੱਕ ਮਿੰਟ, ਨਹੀਂ, ਕੀ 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 ਮੈਨੂੰ ਸਮਝ ਨਹੀਂ ਲੱਗਣ ਦੀ ਗੱਲ ਕੀ।
ਉਹ ਗਾਲ ਕੱਢ ਗਿਆ।
ਓਏ ਗਾਲ ਨਾ ਕੱਢੀ, ਗਾਲ ਕੱਢੀ, ਗਾਲ ਨਾ ਕੱਢੀ।
ਕਹਿੰਦਾ ਮੈਨੂੰ ਸਮਝ ਲੱਗੀ।
ਮੈਂ ਪੀਣਾ ਮੈਂ ਤਾਂ ਮੇਰਾ ਤੇ ਪੂਰਾ ਪੂਰਾ ਪਰੇ ਮੇਰਾ ਪੂਰੀ ਪੂਰੀ ਹੱਥ ਚਾਹੀਦਾ ਤੂੰ। ਮੈਂ ਝੂਠ ਨਹੀਂ ਬੋਲੂਗਾ, ਮੈਂ ਝੂਠ ਨਹੀਂ ਬੋਲੂਗਾ,
ਇਹ ਹੁਣ ਤੇਰਾ ਵੀ ਤਾਂ ਪਤਾ ਲੱਗੂਗਾ ਹੀ।
ਇਹਨੂੰ ਸਾਈਡ ਤੇ ਰੱਖ।
ਮੈਂ ਝੂਠ ਨਹੀਂ ਬੋਲੂਗਾ।
ਆ ਖਲੋਇਆ।
ਆਂਦਾ ਤਮਾਕ ਵੀ ਵਾਦਾ ਅੱਜ ਤਾਈ ਮਾਰਾ ਪਿਆ ਤੇ ਮੁੰਡੇ ਨਾਲ ਬੱਲਾ ਮਾਰਿਆ ਮੈਨੂੰ ਜਾਂ ਪ੍ਰੋਪਰ ਐਕਸਰਸਾਈਜ਼ ਆ ਤੇ ਜਿਹੜਾ ਵੇਟ ਲੂਸ ਹੋਏਗਾ
ਆ ਆ ਆ
ਉਹ ਬੱਲੇ,
ਤਮਾਕ ਮੇਰਾ ਟਾਈਮ ਨਾਲ ਲੈਣਾ ਭਾਈ,
ਮੇਰੀ ਗੱਲ ਸੁਣ,
ਸੌ ਖਾਈ ਹੁਣ ਤੂੰ ਗੱਲ ਕਰਕੇ ਵਿਖਾਈ ਕਿਸੇ ਨਾਲ, ਹੁਣ ਤੂੰ ਗੱਲ ਕਰਕੇ ਖਲੋਈ।
ਟਾਈਮ ਦਾ ਪ੍ਰੂਫ ਟਾਈਮ ਨਾਲ ਦੇ ਟਾਈਮ ਨਾਲ।
ਹਾਂ ਉਸਤਾਦ ਜੀ, ਗੱਲ ਨਾ ਪੇਟ ਲਾਉਣ ਡਿਆ, ਪੇਟ ਲਾਉਣ ਡਿਆ ਸਰਬਜੀਤ ਭਾਈ।
ਅੱਛਾ ਮੇਰਾ ਕਰੋ ਕਰੋ। ਇਹ ਮੇਰਾ ਇਹ ਬੰਦਾ ਦੱਸੂਗਾ, ਇਹ ਬੰਦਾ ਦੱਸੂਗਾ।
ਮੇਰੀ ਗੱਲ ਸੁਣਿਓ ਇੱਕ ਮਿੰਟ, ਚੁੱਪ ਕਰ ਹੁਣ।
ਇਹ ਮੇਰਾ ਪ੍ਰੂਫ। ਉਹ ਬ੍ਰੇਕ ਲਾ, ਬ੍ਰੇਕ ਲਾ,
ਮੇਰੀ ਗੱਲ ਸਰਬਜੀਤ ਭਾਈ, ਕੱਲ ਪੇਟ ਲਾਉਣ ਡਿਆ ਸੀ ਨਾ ਐਕਸਰਸਾਈਜ਼ ਪੇਟ।
ਬ੍ਰੇਕ ਲਾ, ਬ੍ਰੇਕ,
ਬ੍ਰੇਕ ਲਾ। ਇੱਧਰ ਆ, ਇੱਧਰ ਆ, ਇਹ ਤਾਂ ਪ੍ਰੂਫ ਹੈ,
ਕੱਲ ਉਸਤਾਦ ਜੀ ਪੇਟ, ਗੱਲ
ਉਹ ਬ੍ਰੇਕ ਲਾ।
ਓਏ ਇਹ ਪ੍ਰੂਫ ਹੈ।
ਗੱਲ ਨਹੀਂ, ਕੱਲ ਪੇਟ ਲਾਉਣ ਡਿਆ ਐਕਸਰਸਾਈਜ਼ ਤੇ
ਲਾ ਕੇ ਲਾ ਕੇ ਖਾਓ ਕਹਿੰਦਾ।
ਭਈਆ ਆਪ ਪੇਜ
ਉਹ ਖਲੋਇਆ,
ਇਹ ਕਰਨ ਦਾ ਉਸਤਾਦ ਜੀ।
ਨਹੀਂ, ਐ ਨਹੀਂ ਹੁੰਦਾ।
ਇਹ ਸਰ ਜੀ ਭਾਈ ਕੀਤਾ ਕਿ ਨਹੀਂ ਕੀਤਾ ਦੱਸਿਓ।
ਚੱਲ ਲਾ ਕੇ ਕਰ।
ਉਹ ਪੁੱਛੋ।
ਉਹ ਚੱਲ ਲਾ ਕੇ ਫਿਰ।
ਸਰ ਜੀ। ਕਰਨ ਦਾ ਇਹਨਾਂ ਗੱਲ।
ਲਾ ਕੇ ਫਿਰ, ਲਾ ਕੇ ਪਰੇ ਆ, ਪਰੇ ਆ, ਪਰੇ ਹੋ। ਹਾਂ।
ਇੱਦਾਂ ਸਰ ਜੀ ਇਹ ਕੀਤਾ ਗੱਲ ਦੱਸੋ, ਤੁਸੀਂ ਲੱਗੇ ਸੀਗੇ।
ਹਾਂ।
ਉਧਰ ਕਰ।
ਐਲਾ ਐਲਾ।
ਉਧਰ ਕਰ। ਸਰ ਜੀ ਭਾਈ ਕੀਤਾ ਨੇ ਇਦਾਂ।
ਓਏ, ਉਹਦੀ ਗੱਲ ਤੇ ਸੁਣ ਲਾ।
ਵੇਲਾ ਹੁਣੇ ਦਾ।
ਬ੍ਰੇਕ ਲਾ ਕੇ ਬ੍ਰੇਕ।
ਬਰੇਕ ਲਾ।
ਬੀਪੀ ਤੇਰਾ ਵੀ ਲੱਭ ਹੋਏ।
ਭਾਈ ਖਾਦਾ ਕੀ ਉਧਰ ਫੁੱਲ ਬੜੀ ਹੜੀ ਆ।
ਉਹੀ ਤਾਂ ਮੈਨੂੰ ਤਾਂ ਮਿਲਦੀ ਮੈਂ ਵੀ ਲਾ ਦਿਆ।
ਇਹ ਪੈਟੀ ਖਾ ਗਿਆ।
ਫੇਰ ਮੁੱਕਦੀ ਆ ਬਾਅਦ ਤੇ ਬੁਰਾ ਹਾਲ।
ਮੰਨ ਗਿਆ ਇਹ ਪੈਟੀ ਖਾ ਗਿਆ ਇਹ।
ਮੈਗੀ ਮੈਗੀ।
ਮੈਦੀ ਨਹੀਂ।
ਕੀ ਚੋਲ।
ਮਾਮਾ ਚੋਲ।
ਲੈ ਹੁਣੇ ਮੈਗੀ ਨੂੰ।
ਹੁਣੇ ਤਾਂ ਮੈਗੀ ਗਿਆ ਸੀ।
ਭਰਾ ਲੱਗ ਚੱਲਣ ਡਈ ਉੱਥੇ।
ਮਾਮਾ ਨੇ ਕਦੇ ਨਹੀਂ ਮੈਂ ਮੈਦੀ ਮੇਰੇ ਬਾਅਦ ਜਿਹੜੀ ਨਿਕਲੇ ਜਾ ਜੇ ਤੂੰ ਮੈਦੀ ਵਾਤੀ ਤੇ ਮੇਰਾ ਆਪਣਾ 500 ਰੁਪਇਆ ਤਾਤੀ ਨਹੀਂ ਲੱਗੂ।
ਹੁਣ ਤੂੰ ਬਲੋਚ ਕੀ ਗਿਆ ਓਏ ਵੇਲੇ ਨੇ ਫੇਰ
ਮੈਂ ਬਲੌਗ ਤੇ ਜਾਣਾ, ਮੈਂ ਮੈਦੀ ਵਾਤੀ ਨਹੀਂ।
ਹੈ।
ਤੂੰ ਕੀ ਕਿਹਾ?
ਹੁਣ ਇਹਨੇ ਕਿਹਾ ਯਾਰ, ਇਹਨੇ ਸਾਰਾ ਮੁੱਕਰੀ ਜਾਂਦਾ, ਤੂੰ ਸ਼ਰੇਆਮ ਹੀ ਦੱਸ।
ਤੈਨੂੰ ਪਤਾ ਮੈਂ ਤੋਤਲਾ ਮੈਂ ਤਾਂ ਬੋਲਣਾ।
ਤੂੰ ਤੋਤਲਾ, ਤੂੰ ਫਿਰ ਤਾਂ ਗਾਲਾਂ ਵੀ ਕੱਢਦਾ ਵਿੱਚ ਵੇ ਸਾਨੂੰ।
ਤੂੰ ਕੱਢ ਕੇ ਤੈਨੂੰ ਗਾਲ ਹੋ।
ਕੱਢ ਕੇ ਗਾਲ।
ਉਹਦੇ ਵਿੱਚ ਟਾਈਮ ਲੈ ਮੇਰੇ
ਅੰਦਰ ਕਰ ਫੋਨ।
ਮੈਂ ਲੈਫਟ ਤਾਈ ਲਾਂਦਾ, ਮੈਂ ਨਾਲ ਨਾਲ ਬੱਲਾ ਮਾਰਦਾ ਬਾਈ ਨਹੀਂ।
ਮਾਰਨ ਮਾਰਨ ਲੈ।
ਤਿੰਨ ਵਾਰੀ, ਤਿੰਨ ਵਾਰੀ, ਚਾਰ ਵਾਰੀ।
ਵਾਧੂ ਵਾਰੀ ਮਾਰ।
ਤੂੰ ਲਾਗੇ ਕਰਨ ਆ ਕੇ ਤੂੰ ਐਸੇ ਛੱਡ ਕੇ ਮੇਰੀ ਐਸੇ ਹੋ ਗਈ।
ਮੈਂ ਲਾਂਦਾ ਨਹੀਂ ਮੈਂ। ਮੈਂ ਨਹੀਂ ਬੋਲਣਾ ਮੈਂ।
ਮੇਰੀ ਐਸੇ ਹੋ ਗਈ, ਮੈਂ ਖਲੋਤਾ ਹਾਂ। ਜਦੋਂ ਮੇਰੀ ਐਸੇ ਹੋ ਗਈ ਤੇ ਤੂੰ ਖਲੋਤਾ ਇੱਧਰ ਆ ਕੇ ਇਹ ਕੀ ਕਰਨਾ?
ਭਾਈ ਜੀ ਉਹ ਜਲੀ ਜਾਂਦਾ ਨਾਲ ਗੱਲਾਂ ਮਾਰਦਾ ਲਾ ਜੋ ਨਹੀਂ ਭਾਈ ਜਾਂਦੇ।
ਭਰਾ ਮੈਂ ਐਸੇ ਲਾ ਲਈ। ਕਟਿੰਗ ਕਰ ਦੋ ਹੁਣ।
ਇਹਨੂੰ ਕਿ ਐਕਸੇ ਲੈ ਇਹਨੂੰ ਵਰਕਆਊਟ ਕਰਿਆ ਕਰ।
ਮੈਂ ਐਸੇ ਲਾ
ਭਾਈ ਤੇ ਮਰੂਆ ਜਿਹੜਾ ਮਨ ਲਾਦੇ ਉਹਦਾ ਵੀ ਨਹੀਂ ਆ ਵੀਡੀਓ ਪਾਉਂਦਾ ਨਹੀਂ ਪੈਸਾ ਮੰਨਦਾ ਤੇ ਅੱਬ ਤਾਂ ਹੋਣੀ ਹੋਣੀ ਚਾਹੀਦੀ ਆ। ਮੇਰੇ ਚਲ ਮਾਈ ਮੇਰੀ ਵੀਡੀਓ ਪਾਈ ਆ ਨਹਾਉਣ ਦੀ ਤੇ ਮੈਂ ਨਹਾਉਂਦਾ ਉਹ ਹੀ ਨਹਾਉਂਦਾ।
ਨੋ ਨਾ ਸਹੀ।
ਅੱਛਾ ਸਾਈ ਸੌ ਲੱਗੇ ਕੱਲ ਨਹੀਂ ਨਹਾਤਾ ਇਹ, ਮੰਨਿਆ ਜੇ ਮੈਂ ਨਹੀਂ ਨਹਾਤਾ।
ਤੂੰ ਭਾਈ ਨੂੰ ਮੈਂ ਨਹੀਂ ਨਹਾਤਾ, ਅੱਜ ਹੀ ਨਹਾਤਾ।
ਨਹੀਂ
ਕੱਲ੍ਹ ਨਹਾਤਾ। ਅੱਜ ਮੈਨੂੰ ਤੰਗ ਸੀ ਤੇ ਫੇਰ ਸਰੀਰ ਖਰਾਬ ਹੋਈ ਗਿਆ ਮੇਰਾ।
ਚੱਲ ਕੋਈ ਮੈਂ ਇਹਨੂੰ ਕਿਹਾ ਸਤਾਈ ਗੱਲ ਤੂੰ ਕਹਿੰਦਾ ਨਾ ਮੇਰੇ ਕੋਲ ਮੈਂ ਨਹਾਤਾ ਮੈਂ ਨਹਾਤਾ। ਮੈਂ ਕਿਹਾ ਤੂੰ ਐ ਕਰ ਕਰ ਨਹਾਉਣ ਦਾ ਡੱਬਾ ਪਾ ਕੇ ਨਾਲ ਵੀਡੀਓ ਨਾਲ ਲਗਾ ਇੰਨੀ ਤਰੀਕ ਦਾ ਅੱਜ ਮੈਂ ਨਹਾ ਲਿਆ ਜੀ।
ਤੂੰ ਨਹਾ ਲਾ।
ਮੈਂ ਰੋਜ਼ ਨਹਾਉਣਾ।
ਡੇਲੀ ਨਹਾ।
ਮੈਂ ਰੋਜ਼
ਭਾਈ ਨੂੰ ਭਾਇਆ ਪਰ ਤੇਰੇ ਬਲੌਗ ਤੇ ਪਾ ਦੇ।
ਚਲੋ ਹੁਣ ਕਰੀਏ ਮੜਿਆ ਸਟਾਈਲ। ਚਲੋ ਹੁਣ ਸਾਹਿਲ ਜਾ ਤੂੰ, ਹਾਸਾ ਪੈ ਗਿਆ ਤੇਰੇ ਕੋਲ ਜਾ ਜਾ ਤੂੰ।
ਮਾਸਟਰ
ਸਾਹਿਲ ਕੀ ਆਇਆ ਇਹਨੂੰ?
ਸਮਾਜ ਵੀ ਦੇ ਟੈਨਸ਼ਨ।
ਦਿਮਾਗ ਵੀ।
ਟੈਨਸ਼ਨ ਆ ਇਹਨੂੰ ਪਤਾ ਸਾਰਾ ਟੈਨਸ਼ਨ।
ਇਹ ਬੀਪੀ ਕਿਉਂ ਲੋ ਹੁੰਦਾ?
ਤੇ ਟੈਨਸ਼ਨ ਪੈਂਦੀ ਬੰਦੇ ਨੂੰ, ਪ੍ਰੈਸ਼ਰ ਪੈਂਦਾ। ਤਾਂ ਪੇਪਰ ਜਾਂ ਪੜ੍ਹਾਈ।
ਕਾਹਦਾ ਪੈਂਦਾ?
ਕਹਿੰਦਾ ਵਾ ਜਦੋਂ ਟੈਨਸ਼ਨ ਪੈਂਦੀ ਆ ਬੰਦੇ ਤੇ ਪ੍ਰੈਸ਼ਰ ਪੈਂਦਾ।
ਡਿਪਰੈਸ਼ਨ ਪੈਂਦਾ ਕਹਿੰਦਾ।
ਹਾਂ, ਟੈਨਸ਼ਨ ਤੂੰ ਕਾਹਦੀ ਲਈ? ਉਹਨੇ ਗੱਲ ਵੈਸੇ ਸਹੀ ਕੀਤੀ ਆ।
ਕਾਹਦੀ ਲਈ ਹੋ ਗਈ ਟੈਨਸ਼ਨ?
ਉਹ ਮੈਨੂੰ ਨੀ ਪਤਾ, ਉਹ ਤੇਰੇ ਮਨ ਦੀ ਹੋਣੀ ਆ।
ਤੀ ਹੋਣੀ ਆ।
ਕੋਈ ਟੈਨਸ਼ਨ ਨਹੀਂ ਪਾਪਾ ਬਾਰੇ ਜਾਂ ਮੰਮੀ ਬਾਰੇ ਜਾਂ ਕੁਝ ਪੈਸੇ ਬਾਰੇ।
ਬੋਝੇ 'ਚ ਪੈਸੇ ਪਾਲੇ ਮਾਮਾ।
ਜਾਂ ਉਹਦੇ ਵਿੱਚ ਨਹੀਂ ਬੋਲਦਾ ਜਾਂ ਪਤਾ ਹੈ।
ਕੀ?
ਉਹ ਭਾਈ ਇਹ ਵੀਡੀਓ ਦੇ ਸਾਹਮਣੇ ਕੁਝ ਨਹੀਂ ਬੋਲਦਾ।
ਬਾਬਾ।
ਉਹ ਨਹੀਂ ਜੀ ਸਮਝੇ ਸਮਝੇ।
ਨਹੀਂ ਸਮਝਿਆ।
ਹੁਣ ਮੂੰਹ ਥੱਲੇ ਕਰਦਾ ਸੀ।
ਨਹੀਂ ਸਮਝਿਆ।
ਸਮਝ ਤਾਂ ਗਿਆ।
ਕੀ?
ਨਾ ਟੈਨਸ਼ਨ ਲੈ ਵਾਲੇ ਮਨ ਦਾ ਤਾਂ ਸਾਲਿਆ ਨਹੀਂ ਆ, ਇੰਜੋਏ।
ਹੁਣ ਬੁਲਾਇਆ ਅਸੀਂ।
ਹੋਰ ਟੈਨਸ਼ਨ ਪਾ ਕੇ ਕੰਮ
ਮੈਂ ਨਾ ਵੀਡੀਓ ਵੇਖੀ, ਮੈਂ ਨਾ ਭਾਵੇਂ ਤੇ ਵੇਦਾਂ ਲੰਮੇ ਕਰਦਾ ਐਂਦਾ ਵੇਦਾਂ ਆਈ।
ਆ ਦੁਨੀਆ ਵੇਖੀ ਤੂੰ? ਕਹਿੰਦਾ ਮੈਂ ਦੁਨੀਆ ਵੇਖੀ ਆ।
ਕਿੱਦਾਂ ਪਿਆ ਰਾਇਨ, ਦੱਸ?
ਹਾਂਜੀ।
ਕਿੱਦਾਂ ਪਿਆ ਲੰਮੇ ਰਾਇਨ?
ਏਦਾਂ।
ਇਹ ਢੋਦਾ ਲਾਈ।
ਜਿੱਦਾਂ ਬੰਦੇ ਨੇ ਜਿਹੜੀ ਜਾਨ ਦਿੱਤੀ ਹੋਵੇ।
ਜਾਨ ਲੱਗੀ।
ਪਰ ਸਾਹਿਲ ਬੀਪੀ ਲੋ ਹੈ, ਇਹਨੇ ਵੀਡੀਓ ਕਿਉਂ ਬਣਵਾਈ? ਕਹਿੰਦਾ ਵੀਡੀਓ ਬਣਾਓ ਕਿ ਚੱਕਰ ਹੀ ਉਦਾਂ ਰਹਿਣ ਦਾ, ਕਿਉਂ ਸ਼ੋਅ ਕਰਨਾ ਹੈ?
ਇਹਨੇ ਦੱਸਣਾ ਹੋਣਾ।
ਅਰੇ ਤਾਂ ਨਾ ਆਓ, ਬੀਪੀ ਲੋ ਹੋਇਆ, ਮੈਨੂੰ ਪੈਸੇ ਪਾਓ।
ਉਹ ਤੇਰੇ ਤੇ ਸੀਪਾ ਲਾਈ ਜਾਂਦਾ ਯਾਰ।
ਉਹ ਬੱਲੇ ਉਸਤਾਦ, ਤੈਨੂੰ ਤੇ ਐਵੇਂ ਰੋਕ ਲਿਆ, ਤੂੰ ਤੇ ਅੱਗ ਦਾ ਗੋਲਾ ਹੈਗਾ ਵਾ।
ਮੈਂ ਤਾਂ ਇਹ ਬਚਪਨ ਦੇ
ਬਚਪਨ ਤੋਂ ਹੀ ਗਾ।
ਅੱਗੇ ਹੀ ਮੇਰੀ ਅੱਗੇ।
ਇਹ ਤੇ ਆ ਭਾਈ, ਮੈਂ ਜਿਹੜੇ ਜਾਂ ਉਹਦਾ ਮੈਨੂੰ ਫੋਨ ਆਇਆ ਨੌਲੀ ਵੇਚਣ ਆ ਭਾਈ ਤਾਂ ਜਿਹੜੇ ਜਿਹੜੇ ਲਾਈਵ ਹੋਇਆ ਹੈ।
ਇਹ
ਆਹੋ, ਪੰਜ ਵਿਊ ਗਏ।
ਉਹ ਨਹੀਂ ਭਾਈ।
ਐ ਕਿੰਨੇ?
17 18 ਜਣੇ ਸੀ।
ਐ।
ਸਰ, ਕਿੰਨੇ ਜਾਣੇ ਹੋਏ ਸੀ ਦੱਸੀ?
ਮੈਂ ਆਪ ਵੇਖੇ ਸੀ, ਚਾਰ ਹੈਗੇ ਸੀ।
ਪੰਜ।
ਚਾਰ ਪੰਜ ਉਦੋਂ ਹੀ ਜੇ ਮੈਂ ਕੱਲਾ ਹੀ, ਮੇਰੇ ਨਾਲ ਦੋ।
ਕਿੰਨੇ ਵਜੇ ਲਾਈਵ ਹੋਇਆ ਸੀ?
ਇਹ ਚਾਰ ਜਣੇ ਰਲ ਕੇ ਲਾਈਵ ਹੋਏ ਤੇ ਫੇਰ ਜਾ ਕੇ 17 ਹੋਏ।
ਭਾਈ 10 ਦੀ ਜ਼ਿਆਦਾ।
ਆਹੋ, ਜਿੰਨੇ ਵਜੇ ਵੀ ਲਾਈਵ ਬੈਠਾ
ਚਾਰ ਜਣੇ ਪਹਿਲਾਂ, ਤਿੰਨ ਜਣੇ ਲਾਏ ਹੋਏ ਫੇਰ।
ਗੱਜੀ ਨੇ ਪਤਾ ਹੈ ਲਾਈਵ ਹੋਵੇ।
ਤਿੰਨ ਜਣੇ ਲਾਈਵ ਹੋ ਗਏ, 15 ਜਣੇ ਗਏ।
ਬੜਾ ਪਾਓ ਬਾਦ ਆ, ਮਜ਼ਾ ਆਇਆ।
ਨਹੀਂ, 17 18। ਮੇਰੇ ਇੰਨੇ ਫੋਲੋਅਰ ਹੈਗੇ।
ਚਲੋ ਨਾ ਯਾਰ, ਲਾਈਵ ਵਿਖਾ ਦੇ।
Breath, see my message start to spread, and I had so many dreams. Then you hit your teens, life ain't really what it seems. Try to find out what it means. Always do it on my own.